ਤਾਂ ਜਾਣਕਾਰੀ ਆਈ ਹੈ ਜੀ ਸਰਕਾਰ ਦੀ ਤਰਫੋਂ। ਤਾਂ ਸਰਕਾਰ ਨੇ ਇੱਕ ਸਰਕੂਲਰ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਪਿੰਡਾਂ ਦੀਆਂ ਪੰਚਾਇਤਾਂ ਨੂੰ, ਸੰਬੰਧਿਤ ਵਿਭਾਗਾਂ ਨੂੰ, ਜਿਹੜੀਆਂ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਸੋਲਰ ਸਿਸਟਮ ਨਾਲ ਚੱਲਣ ਵਾਲੀਆਂ ਲਾਈਟਾਂ ਨੇ, ਤਾਂ ਇਹਨਾਂ ਦਾ ਕਨੈਕਸ਼ਨ ਕੱਟਣ ਲਈ ਕਿਹਾ ਹੈ ਤਾਂ ਜੋ ਇਹ ਜਗਣ ਨਾ, ਕਿਉਂਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਜੋ ਕੁਝ ਵੀ ਹੋ ਰਿਹਾ ਹੈ, ਜੋ ਤਣਾਅ ਵੱਧ ਰਿਹਾ ਹੈ, ਇਹ ਆਪਾਂ ਦੇਖ ਰਹੇ ਹਾਂ। ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਦਾ ਸਮਾਂ ਜਿਹੜਾ ਉਹ ਨਿਰਧਾਰਤ ਕਰਤਾ, ਪੱਕਾ ਕਰਤਾ। ਰਾਤ ਨੂੰ ਅੱਠ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ ਬਲੈਕ ਆਊਟ ਹੈ ਜਿਹੜਾ ਰਹੇਗਾ, ਯਾਨੀ ਕਿ ਲਾਈਟ ਹੈ ਜਿਹੜੀ ਆਫ ਰਹੇਗੀ, ਹਨੇਰਾ ਜਿਹੜਾ ਰਹੇਗਾ। ਕਈ ਜ਼ਿਲ੍ਹਿਆਂ ਦੇ ਵਿੱਚ ਰਾਤ ਨੂੰ ਸੱਤ ਵਜੇ ਤੋਂ ਪੰਜ ਤੱਕ ਦਾ ਸਮਾਂ ਜਿਹੜਾ ਕੀਤਾ ਗਿਆ। ਤਾਂ ਇਸ ਦਰਮਿਆਨ ਜਿਹੜੀਆਂ ਸੋਲਰ ਸਿਸਟਮਾਂ ਨਾਲ ਚੱਲਣ ਵਾਲੀਆਂ ਲਾਈਟਾਂ ਨੇ, ਉਹ ਜਗਦੀਆਂ ਨੇ। ਤਾਂ ਸਰਕਾਰ ਦਾ ਦੱਸਣ ਦਾ ਮਕਸਦ ਇਹੀ ਹੈ ਕਿ ਕੋਈ ਅਣਸੁਖਾਵੀ ਘਟਨਾ ਜਿਹੜੀ ਨਾ ਹੋ ਜਾਵੇ, ਇਸ ਕਰਕੇ ਬਲੈਕ ਆਊਟ ਦਾ ਸਮਾਂ ਜਿਹੜਾ ਚੱਲ ਰਿਹਾ ਹੈ। ਪਿੰਡਾਂ ਦੀਆਂ ਪੰਚਾਇਤਾਂ ਨੂੰ ਇਹ ਹੁਕਮ ਜਿਹੜੇ ਜਾਰੀ ਕੀਤੇ ਗਏ ਹੈ ਕਿ ਇਹਨਾਂ ਦੇ ਕਨੈਕਸ਼ਨ ਜਿਹੜੇ ਕੱਟ ਦਿੱਤੇ ਜਾਣ ਤਾਂ ਜੋ ਸੋਲਰ ਸਿਸਟਮ ਵਾਲੀਆਂ ਜਿਹੜੀਆਂ ਲਾਈਟਾਂ ਨੇ ਉਹ ਰਾਤ ਨੂੰ ਨਾ ਚੱਲਣ। ਜਦੋਂ ਮਾਹੌਲ ਜਿਹੜਾ ਸ਼ਾਂਤੀਪੂਰਨ ਹੋ ਗਿਆ, ਦੁਬਾਰਾ ਫਿਰ ਤੋਂ ਇਹਨਾਂ ਨੂੰ ਚਾਲੂ ਹੈ ਜਿਹੜਾ ਕਰ ਦਿੱਤਾ ਜਾਊ। ਤਾਂ ਨੋਟੀਫਿਕੇਸ਼ਨ ਦੇਖ ਸਕਦੇ ਹੋ, ਸਰਕੂਲਰ ਨੋਟੀਫਿਕੇਸ਼ਨ ਹੈ ਇਹ ਜਿਹੜਾ ਸਰਕਾਰ ਦੀ ਤਰਫੋਂ ਵਿਭਾਗਾਂ ਨੂੰ ਵੀ ਜਾਰੀ ਹੋਇਆ ਹੈ ਤੇ ਅੱਗੇ ਵਿਭਾਗ ਪਿੰਡਾਂ ਦੇ ਸਰਪੰਚਾਂ ਤੱਕ, ਪਿੰਡਾਂ ਦੀਆਂ ਪੰਚਾਇਤਾਂ ਤੱਕ ਇਹ ਹੁਕਮ ਹੈ ਜਿਹੜੇ ਉਹ ਦੇਣਗੇ।